ਦੋਸਤੋ, ਆਸਟ੍ਰੇਲੀਅਨ ਵਾਰ ਮੈਮੋਰੀਅਲ ਸਿਰਫ ਇੱਕ ਇਤਿਹਾਸਕ ਜਗ੍ਹਾ ਨਹੀਂ, ਬਲਕਿ ਇਹ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਅਸੀਂ ਕਿੰਨੇ ਖੁਸ਼ਕਿਸਮਤ ਹਾਂ, ਇੱਥੇ ਘੁੰਮਣ ਆਏ ਹਾਂ। ਜੇਕਰ ਤੁਸੀਂ ਵੀ ਕਦੀ ਕੈਨਬਰਾ ਆਉਂਦੇ ਹੋ ਤਾਂ ਇਸ ਜਗ੍ਹਾ 'ਤੇ ਜ਼ਰੂਰ ਜਾਇਓ। ਮੇਰੀ ਇਹੀ ਤੁਹਾਨੂੰ ਜ਼ਰੂਰੀ ਬੇਨਤੀ ਹੈ ਵਾਰ ਮੈਮੋਰੀਅਲ ਅਸਥਾਨ 'ਤੇ। ਦੋਸਤੋ, ਅਸੀਂ ਵਾਰ ਮੈਮੋਰੀਅਲ ਦੇ ਅੰਦਰ ਆ ਚੁੱਕੇ ਹਾਂ। ਮੇਰੇ ਨਾਲ ਮੇਰੇ ਧਰਮ ਪਤਨੀ ਰੇਸ਼ਮਾ ਤੇ ਅਜੇ ਕੁਮਾਰ ਜੀ। ਜਦੋਂ ਅਸੀਂ ਅੰਦਰ ਆ ਕੇ ਦੇਖਿਆ ਹੈ, ਇਸ ਵਾਰ ਮੈਮੋਰੀਅਲ ਦੇ ਇੱਕ ਮੂਰਤੀ ਬਹੁਤ ਹੀ ਮਸ਼ਹੂਰ ਤੇ ਭਾਵੁਕ ਕਹਾਣੀ ਨੂੰ ਦਰਸਾਉਂਦੀ ਹੈ, ਜਿਸ ਦਾ ਨਾਮ ਹੈ ਸਿੰਪਸਨ ਅਤੇ ਉਸ ਦਾ ਡੌਂਕੀ। ਇਹ ਮੂਰਤੀ ਪਹਿਲੇ ਵਿਸ਼ਵ ਯੁੱਧ ਦੇ ਇੱਕ ਬਹਾਦਰ ਸੈਨਿਕ ਜੌਨ ਸਿੰਪਸਨ ਦੀ ਹੈ, ਜੋ ਕਿ ਉਹਦੀ ਯਾਦ ਵਿੱਚ ਬਣਾਈ ਗਈ ਹੈ ਤੇ ਬੜੀ ਅਟਰੈਕਸ਼ਨ ਪੈਦਾ ਕਰਦੀ ਹੈ। ਵਾਰ ਮੈਮੋਰੀਅਲ ਦੇ ਅੰਦਰ ਵੜਦਿਆਂ ਹੀ ਇੱਕ ਬਹੁਤ ਹੀ ਪਿਆਰੀ ਜਿਹੀ ਸ਼ੌਪ ਦੇਖੀ, ਜਿਸ ਨੂੰ ਮੈਮੋਰੀਅਲ ਸ਼ਾਪ ਕਿਹਾ ਜਾਂਦਾ ਹੈ। ਇਹ ਦੁਕਾਨ ਸਿਰਫ ਇੱਕ ਆਮ ਗਿਫਟ ਸੈਂਟਰ ਨਹੀਂ ਹੈ, ਸਗੋਂ ਉਹਨਾਂ ਬਹਾਦਰ ਸੈਨਿਕਾਂ ਦੀ ਯਾਦ ਤੇ ਸਤਿਕਾਰ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ। ਦੋਸਤੋ, ਮੈਂ ਘੁੰਮ ਫਿਰ ਕੇ ਦੇਖਿਆ, ਇੱਥੇ ਇੰਨੀਆਂ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਗਿਫਟ ਹੈ, ਖਿਡੌਣੇ ਹੈ, ਕੱਪੜੇ ਹੈ, ਜੋ ਇੱਥੋਂ ਖਰੀਦ ਕੇ ਲੈ ਜਾਂਦੇ ਹਾਂ, ਉਹ ਯਾਦ ਨੂੰ ਹਮੇਸ਼ਾ ਤਾਜ਼ਾ ਯਾਦ ਰੱਖਦੇ ਨੇ ਕਿ ਇਹ ਉਸ ਵਾਰ ਮੈਮੋਰੀਅਲ ਦੇ ਵਿੱਚੋਂ ਅਸੀਂ ਖਰੀਦਿਆ ਸੀ। ਦੋਸਤੋ, ਇਸ ਟਾਈਮ ਮੈਂ ਵਾਰ ਮੈਮੋਰੀਅਲ ਦੇ ਸਭ ਤੋਂ ਉੱਚੇ ਸਥਾਨ 'ਤੇ ਖੜ੍ਹਾ ਹਾਂ। ਜਦੋਂ ਮੈਂ ਥੋੜ੍ਹਾ ਜਿਹਾ ਥੱਲੇ ਨੂੰ ਦੇਖਦਾ ਹਾਂ ਤੇ ਕਿੰਨਾ ਸ਼ਾਨਦਾਰ ਨਜ਼ਾਰਾ ਹੈ, ਮਨ ਮੋਹ ਲੈਂਦਾ ਹੈ, ਬੜਾ ਹੀ ਸੁੰਦਰ ਲੱਗਦਾ ਹੈ। ਤੇ ਜੇ ਥੋੜ੍ਹਾ ਜਿਹਾ ਦੂਰ ਤੋਂ ਦੇਖਾਂ ਤੇ ਪਾਰਲੀਮੈਂਟ ਹਾਊਸ ਦੀ ਬਿਲਡਿੰਗ ਵੀ ਇੱਥੋਂ ਦੂਰ ਤੋਂ ਨਜ਼ਰ ਆਉਂਦੀ ਹੈ। ਕਿਆ ਬਾਤਾਂ! ਇਹ ਵਾਰ ਮੈਮੋਰੀਅਲ ਦਾ ਮੁੱਖ ਹਾਲ ਹੈ ਤੇ ਇਹਦੀ ਪਹਿਚਾਣ ਇਸ ਦੇ ਉੱਚੇ ਗੁੰਬਦ ਦੇ ਨਾਲ ਹੀ ਦੂਰ ਦੇਖਣ ਤੋਂ ਬਣਦੀ ਹੈ।
ਦੋਸਤੋ, ਹੁਣ ਮੈਂ ਗੈਲਰੀ ਦੇ ਅੰਦਰ ਜਾ ਰਿਹਾ ਹਾਂ ਅਤੇ ਜਾ ਕੇ ਦੇਖ ਰਿਹਾ ਹਾਂ ਕਿ ਸਭ ਤੋਂ ਪਹਿਲਾਂ ਦੀਵਾਰਾਂ ਦੇ ਉੱਪਰ ਵਾਰ ਮੈਮੋਰੀਅਲ ਵਿੱਚ ਫੌਜੀਆਂ ਦੀਆਂ ਤਸਵੀਰਾਂ ਬਹੁਤ ਹੀ ਅਹਿਮ ਲੱਗੀਆਂ ਹੋਈਆਂ ਹਨ। ਇਹ ਉਹ ਤਸਵੀਰਾਂ ਹਨ ਜੋ ਸਿਰਫ ਚਿਹਰੇ ਹੀ ਨਹੀਂ, ਬਲਕਿ ਹਰ ਇੱਕ ਫੌਜੀ ਦੀ ਕਹਾਣੀ, ਉਹਨਾਂ ਦੀ ਬਹਾਦਰੀ ਅਤੇ ਉਹਨਾਂ ਦੇ ਡਰ ਅਤੇ ਉਹਨਾਂ ਦੇ ਪਰਿਵਾਰਾਂ ਦੀ ਯਾਦ ਨੂੰ ਦਰਸਾਉਂਦੀਆਂ ਹਨ। ਇਹ ਤਸਵੀਰਾਂ ਦਰਸ਼ਕਾਂ ਨੂੰ ਯੁੱਧ ਅਤੇ ਮਨੁੱਖੀ ਪਹਿਲੂ ਨਾਲ ਜੋੜਦੀਆਂ ਹਨ। ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ ਲਾਲ ਲਾਲ, ਇਹ ਪੋਪੀ ਫਲਾਵਰ ਨੇ। ਪੋਪੀ ਫੁੱਲਾਂ ਦੇ ਮਹੱਤਵ ਦੀ ਜੇ ਮੈਂ ਗੱਲ ਕਰਾਂ ਤੇ ਇਹ ਉਹ ਫੁੱਲ ਹਨ ਜਿੱਥੇ ਜਦੋਂ ਯੂਰਪ ਦੇ ਯੁੱਧ ਦੇ ਖੇਤਰਾਂ ਵਿੱਚ ਭਿਆਨਕ ਲੜਾਈਆਂ ਹੋਈਆਂ, ਉੱਥੋਂ ਦੀ ਜ਼ਮੀਨ ਦੇ ਉੱਤੇ ਖੂਨ ਖਰਾਬੇ ਬਹੁਤ ਜ਼ਿਆਦਾ ਹੋਏ। ਉਹਨਾਂ ਦੇ ਖੂਨ ਖਰਾਬੇ ਤੋਂ ਉਪਰੰਤ ਉੱਥੇ ਬਹੁਤ ਜ਼ਿਆਦਾ ਇਹ ਪੋਪੀ ਫਲਾਵਰ ਉੱਗ ਪਏ। ਇੱਥੋਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਤਾਂ ਡੋਡਿਆਂ ਦਾ ਨਾਂ ਦਿੱਤਾ ਜਾਂਦਾ ਹੈ, ਪਰ ਕੈਨੇਡਾ ਦੇ ਇੱਕ ਕਵੀ ਨੇ ਇਹਨਾਂ ਡੋਡਿਆਂ ਦੇ ਉੱਪਰ ਇੱਕ ਕਵਿਤਾ ਵੀ ਲਿਖੀ ਹੈ। ਉਹ ਹੈ ਇਨ ਫਲੈਂਡਰਸ ਫੀਲਡਜ਼, ਉਸ ਦਾ ਨਾਂ ਦਿੱਤਾ ਸੀਗਾ। ਉਸ ਤੋਂ ਬਾਅਦ ਪੋਪੀ ਦੇ ਫੁੱਲਾਂ ਨੂੰ ਸ਼ਹੀਦਾਂ ਦੀ ਯਾਦ ਦਾ ਅੰਤਰਰਾਸ਼ਟਰੀ ਪ੍ਰਤੀਕ ਮੰਨਿਆ ਜਾਂਦਾ ਹੈ।
ਇਹ ਜਿਹੜੀ ਤਿੰਨ ਸ਼ਹੀਦਾਂ ਦੀ ਮੂਰਤੀ ਤੁਸੀਂ ਦੇਖ ਰਹੇ ਹੋ, ਇਹ ਪਹਿਲੇ ਗੈਲੀਪੋਲੀ ਵਿਸ਼ਵ ਯੁੱਧ ਦੇ ਲੜਾਈ ਨੂੰ ਦਰਸਾਉਂਦੀ ਹੈ। ਪਹਿਲਾ ਵਿਸ਼ਵ ਯੁੱਧ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੀਆਂ ਫੌਜਾਂ ਨੇ ਰਲ ਕੇ ਲੜਿਆ ਸੀ। ਉਸ ਸਮੇਂ ਬਹੁਤ ਹੀ ਜ਼ਿਆਦਾ ਫੌਜਾਂ ਦਾ ਖੂਨ ਖਰਾਬਾ ਹੋਇਆ ਸੀ। ਇਤਿਹਾਸ ਦੇ ਵਿੱਚ, ਇਤਿਹਾਸ ਦੇ ਪੰਨਿਆਂ 'ਤੇ ਲਿਖਿਆ ਗਿਆ ਹੈ ਕਿ ਲਗਭਗ ਨਿਊਜ਼ੀਲੈਂਡ ਦੇ 2779 ਸੈਨਿਕ ਜਵਾਨ ਤੇ ਆਸਟ੍ਰੇਲੀਆ ਦੇ ਲਗਭਗ 8700 ਸੈਨਿਕ ਫੌਜੀ ਵੀਰ ਸ਼ਹੀਦ ਹੋ ਗਏ ਸਨ। ਇਸ ਤੋਂ ਇਲਾਵਾ 18,000 ਤੋਂ ਵੱਧ ਆਸਟ੍ਰੇਲੀਆ ਦੇ ਸੈਨਿਕ ਤੇ 4000 ਤੋਂ ਵੱਧ ਦੇਸ਼ ਦੇ ਸੈਨਿਕ ਜੋ ਕਿ ਉਸ ਸਮੇਂ ਫੱਟੜ ਹੋਏ ਸਨ। ਸੋ ਇਹ ਪਹਿਲੇ ਵਿਸ਼ਵ ਯੁੱਧ ਦੀ ਲੜਾਈ ਨੂੰ ਮੱਦੇਨਜ਼ਰ ਰੱਖਦਿਆਂ ਇੱਕ ਐਨਜ਼ੈਕ ਆਸਟ੍ਰੇਲੀਆ ਵੱਲੋਂ ਦਿਵਸ ਮਨਾਇਆ ਜਾਂਦਾ ਹੈ, ਜਿਸ ਵਿੱਚ ਦੇਸ਼ ਦੇ ਸੂਰਵੀਰ ਸ਼ਹੀਦਾਂ ਨੂੰ ਸ਼ਰਧਾਂਜਲੀ ਵਜੋਂ ਫੁੱਲ ਭੇਂਟ ਕੀਤੇ ਜਾਂਦੇ ਹੈ ਤੇ ਇਸ ਦਿਨ ਪੂਰੇ ਆਸਟ੍ਰੇਲੀਆ ਦੇ ਵਿੱਚ ਛੁੱਟੀ ਹੁੰਦੀ ਹੈ, ਫੁੱਲ ਡੇ ਹੌਲੀਡੇ ਹੁੰਦਾ ਹੈ, ਸਿਰਫ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਵਜੋਂ। ਇਸ ਵਾਰ ਮੈਮੋਰੀਅਲ ਵਿੱਚ ਬਹੁਤ ਸਾਰੇ ਯੁੱਧਾਂ ਨੂੰ ਦਰਸਾਇਆ ਗਿਆ ਹੈ, ਜਿਵੇਂ ਕਿ ਪਹਿਲਾ ਤੇ ਦੂਜਾ ਵਿਸ਼ਵ ਯੁੱਧ, ਕੋਰੀਅਨ ਯੁੱਧ, ਵੀਤਨਾਮ ਯੁੱਧ, ਖਾੜੀ ਯੁੱਧ, ਇਰਾਕ ਤੇ ਅਫਗਾਨਿਸਤਾਨ ਯੁੱਧ, ਜਿਨ੍ਹਾਂ ਵਿੱਚ ਆਸਟ੍ਰੇਲੀਆ ਨੇ ਸਿੱਧੇ ਤੇ ਅਸਿੱਧੇ ਤੌਰ 'ਤੇ ਹਿੱਸਾ ਪਾਇਆ। ਦੋਸਤੋ, ਇਸ ਵਾਰ ਮੈਮੋਰੀਅਲ ਇਮਾਰਤ ਦੇ ਵਿੱਚ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਡਿਵੈਲਪਮੈਂਟ ਦਾ ਅਜੇ ਕੰਮ ਚੱਲ ਰਿਹਾ ਹੈ, ਜੋ ਪੂਰਨ ਤੌਰ 'ਤੇ ਲਗਭਗ 2028 ਤੱਕ ਮੁਕੰਮਲ ਹੋਣਾ ਹੈ। ਸੋ ਅਸੀਂ ਪਹਿਲੇ ਤੇ ਦੂਜੇ ਯੁੱਧ ਦੀਆਂ ਕੁਛ ਇਲਾਕੇ ਨੂੰ ਜਾਂ ਥਾਵਾਂ ਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ, ਪਰ ਪੂਰਨ ਅਸੀਂ ਤੁਹਾਨੂੰ ਅਜੇ ਤੱਕ ਨਹੀਂ ਦਿਖਾ ਪਾਵਾਂਗੇ, ਪਰ ਜਿੰਨਾ ਕੁ ਦਿਖਾ ਰਹੇ ਹਾਂ, ਓਨਾ ਕੁ ਤੁਸੀਂ ਜ਼ਰੂਰ ਦੇਖਣ ਦਾ ਯਤਨ ਕਰਿਓ। ਸਾਡੀ ਕੋਸ਼ਿਸ਼ ਪੂਰੀ ਹੈ, ਪਰ ਪੂਰਨ ਤੌਰ 'ਤੇ ਦਾਅਵਾ ਨਹੀਂ ਕਰ ਸਕਦੇ।
ਜਿਹੜਾ ਖਾਕੀ ਰੰਗ ਦਾ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਇਸ ਤੋਂ ਥੋੜ੍ਹਾ ਜਿਹਾ ਪਿੱਛੇ ਜੀਪ ਦਿਖਾਈ ਦਿੰਦੀ ਹੈ। ਉਸ ਉੱਪਰ ਨਾਜ਼ੀ ਜਰਮਨੀ ਦਾ ਝੰਡਾ ਦਿਖਾਈ ਦੇ ਰਿਹਾ ਹੈ। ਦੂਸਰੇ ਵਿਸ਼ਵ ਯੁੱਧ ਵਿੱਚ ਦੋ ਧਿਰਾਂ ਸਨ, ਇੱਕ ਸੀ ਐਕਸੈਸ ਪਾਵਰ ਤੇ ਦੂਜੀ ਸੀ ਅਲਾਈਡ ਪਾਵਰ। ਜੇ ਮੈਂ ਅਲਾਈਡ ਪਾਵਰ ਦੀ ਗੱਲ ਕਰਾਂ ਤੇ ਉਹਨਾਂ ਦੇਸ਼ਾਂ ਦੇ ਵਿੱਚ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਤੇ ਹੋਰ ਬਹੁਤ ਸਾਰੇ ਦੇਸ਼ ਸਨ। ਉਸ ਸਮੇਂ ਅੰਗਰੇਜ਼ਾਂ ਦਾ ਸਮਾਂ ਸੀ ਤੇ ਸਾਡਾ ਭਾਰਤ ਦੇਸ਼ ਵੀ ਇਹਨਾਂ ਦੇ ਨਾਲ ਸੀ। ਦੂਜੇ ਧੜੇ ਵਿੱਚ ਦੂਜੇ ਪਾਸੇ ਜਰਮਨੀ, ਇਟਲੀ ਤੇ ਜਾਪਾਨ ਸਨ। ਪਰ ਆਖਰ ਵਿੱਚ ਜਦੋਂ ਅਮਰੀਕਾ ਨੇ ਜਾਪਾਨ ਤੇ ਪਰਮਾਣੂ ਬੰਬ ਸੁੱਟੇ, ਉਸ ਵਕਤ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਇਆ। ਅੰਤ ਵਿੱਚ ਅਲਾਈਡ ਪਾਵਰ ਧੜੇ ਦੀ ਜਿੱਤ ਹੋਈ। ਸਾਥੀਓ, ਸ਼ਾਨਦਾਰ ਵਾਰ ਮੈਮੋਰੀਅਲ ਅੰਦਰ ਬਹੁਤ ਕੁਝ ਦੇਖਣ ਨੂੰ ਮਿਲਿਆ, ਜੋ ਮੈਨੂੰ ਬਹੁਤ ਚੰਗਾ ਲੱਗਾ। ਜੋ ਕੁਝ ਮੈਂ ਦੇਖਿਆ ਉਹ ਇੰਝ ਹੈ ਦੋਸਤੋ: ਸ਼ਹੀਦ ਹੋਏ ਸੈਨਿਕਾਂ ਦੀਆਂ ਵਰਦੀਆਂ, ਉਸ ਸਮੇਂ ਦੇ ਵਰਤੋਂ ਕੀਤੇ ਹਥਿਆਰ, ਸਮੁੰਦਰੀ ਰਸਤੇ ਰਾਹੀਂ ਵਰਤੀਆਂ ਕਿਸ਼ਤੀਆਂ, ਸਮੁੰਦਰੀ ਬੇੜੇ, ਪੇਂਟਿੰਗਾਂ ਤੇ ਹੋਰ ਰੋਜ਼ਾਨਾ ਵਰਤੋਂ ਕੀਤੇ ਜਾਣ ਵਾਲਾ ਸਮਾਨ ਬਹੁਤ ਹੀ ਸੁਚੱਜੇ ਢੰਗ ਨਾਲ ਸੰਭਾਲ ਕੇ ਹੀ ਨਹੀਂ ਰੱਖਿਆ, ਬਲਕਿ ਬਹੁਤ ਹੀ ਸਲੀਕੇ ਨਾਲ ਸਜਾਇਆ ਹੋਇਆ ਹੈ। ਇੱਥੇ ਵਿਸ਼ੇਸ਼ ਸਥਾਨ ਹੈ ਜਿਸ ਵਿੱਚ ਬਹੁਤ ਸਾਰੇ ਰੀਅਲ ਮਾਡਲ ਦਿਖਾਏ ਗਏ ਹਨ, ਜਿਨ੍ਹਾਂ ਵਿੱਚ ਸੂਰਵੀਰ ਸੈਨਿਕਾਂ ਵੱਲੋਂ ਦਿਖਾਈ ਗਈ ਬਹਾਦਰੀ ਦੇ ਕਾਰਨਾਮਿਆਂ ਦੀ ਸ਼ਲਾਘਾ ਕੀਤੀ ਗਈ ਹੈ ਤੇ ਪ੍ਰਦਰਸ਼ਨੀ ਦੇ ਰੂਪ ਵਿੱਚ ਇੱਥੇ ਸਜਾ ਕੇ ਰੱਖਿਆ ਹੋਇਆ ਹੈ ਤੇ ਬਹੁਤ ਹੀ ਦੇਖਣਯੋਗ ਹੈ, ਜੋ ਕਿ ਦੇਖ ਕੇ ਹਰ ਇਨਸਾਨ ਦਾ ਖੂਨ ਖੌਲ ਉੱਠਦਾ ਹੈ।
ਇਹ ਜੋ ਤੁਸੀਂ ਦੇਖ ਰਹੇ ਹੋ ਮੈਮੋਰੀਅਲ ਹਾਲ ਵਿੱਚ, ਇਹ ਇੱਕ ਵਿਸ਼ੇਸ਼ ਸਥਾਨ ਹੈ ਜਿਸ ਨੂੰ ਹਾਲ ਆਫ ਮੈਮਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿੱਥੇ ਬਹੁਤ ਹੀ ਜ਼ਿਆਦਾ ਸ਼ਾਂਤੀ ਹੁੰਦੀ ਹੈ, ਜਿਸ ਦੇ ਸੈਂਟਰ ਵਿੱਚ ਇੱਕ ਕਬਰ ਬਣੀ ਹੋਈ ਹੈ ਜੋ ਕਿ ਇੱਕ ਸ਼ਹੀਦ ਸਿਪਾਹੀ ਦੀ ਹੈ। ਇਸੇ ਬਿਲਡਿੰਗ ਦੀਆਂ ਦੀਵਾਰਾਂ ਦੇ ਉੱਪਰ ਸ਼ਹੀਦ ਹੋਏ ਸਿਪਾਹੀਆਂ ਦੇ ਨਾਂ ਲਿਖੇ ਹੋਏ ਹਨ, ਜੋ ਕਿ 1,03,000 ਤੋਂ ਵੀ ਵੱਧ ਨਾਮ ਹਨ, ਜਿਸ ਵਿੱਚ ਅਨੇਕਾਂ ਕਲਾਕ੍ਰਿਤੀਆਂ ਅੰਕਿਤ ਹਨ। ਥੋੜ੍ਹਾ ਜਿਹਾ ਦੇਖੀਏ ਤੇ ਨੀਚੇ ਬਿਲਡਿੰਗ ਦੇ ਵਿੱਚ ਇੱਕ ਬਹੁਤ ਹੀ ਪੂਲ ਬਣਿਆ ਹੋਇਆ ਹੈ, ਜਿਸ ਦੇ ਵਿੱਚ ਇੱਕ ਜੋਤੀ, ਜੋ ਸ਼ਹੀਦਾਂ ਦੇ ਨਾਂ ਤੇ ਜੋਤੀ ਦਿਨ ਰਾਤ ਫਲੇਮ ਜਗਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਸ਼ਹੀਦਾਂ ਨੂੰ ਪ੍ਰਣਾਮ ਦਾ ਸੰਕੇਤ ਦਿੰਦੀ ਹੈ।
ਇਹ ਸੀ ਆਸਟ੍ਰੇਲੀਆ ਦਾ ਵਾਰ ਮੈਮੋਰੀਅਲ, ਜੋ ਕਿ ਸਾਥੀਓ ਮੈਂ ਤੁਹਾਨੂੰ ਦਿਖਾਉਣ ਦਾ ਛੋਟਾ ਜਿਹਾ ਉਪਰਾਲਾ ਕੀਤਾ, ਯਤਨ ਕੀਤਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਕਿਸੇ ਹੋਰ ਜਗ੍ਹਾ ਤੇ ਮਿਲਣ ਦੀ ਉਮੀਦ ਰੱਖਦਾ ਹਾਂ। ਦਿਓ ਇਜਾਜ਼ਤ, ਸ਼ੁਕਰੀਆ, ਧੰਨਵਾਦ, ਰੱਬ ਰਾਖਾ।